ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੋਸਤੋ ਤੁਹਾਨੂੰ ਆਪਾਂ ਸਵਰਗ ਦੇ ਤੇ ਜ਼ਿੰਦਗੀ ਦੇ ਦਰਸ਼ਨ ਕਰਾਉਣੇ ਆ ਵੀ ਜ਼ਿੰਦਗੀ ਕਿੱਥੇ ਸੀਗੀ। ਦੋਸਤੋ, ਆ ਆਪਣਾ ਪਿੰਡ ਵਾਲਾ ਸਕੂਲ ਆ, ਸਰਕਾਰੀ ਹਾਈ ਸਕੂਲ। ਇਹ ਪਹਿਲਾਂ ਦਸਵੀਂ ਤੱਕ ਹੁੰਦਾ ਸੀਗਾ, ਹੁਣ ਪਲੱਸ ਟੂ ਤੱਕ ਬਣ ਗਿਆ। ਤੇ ਇਹ ਆਪਣਾ ਸਕੂਲ ਆ। ਇਹ ਸਕੂਲ ਨਹੀਂ ਆਪਾਂ ਕਹਿ ਸਕਦੇ, ਇਹਨੂੰ ਆਪਾਂ ਜ਼ਿੰਦਗੀ ਕਹਿ ਸਕਦੇ। ਇਹ ਜ਼ਿੰਦਗੀ ਹੁੰਦੀ ਸੀ ਇੱਕ, ਠੀਕ ਆ। ਤੇ ਇਹ ਜੋ ਦੁਬਾਰਾ ਨਹੀਂ ਮਿਲਣੀ। ਆ ਇੱਧਰ ਦਫ਼ਤਰ ਹੁੰਦਾ ਸੀਗਾ ਪ੍ਰਿੰਸੀਪਲ ਸਰ ਦਾ। ਇਹ ਜ਼ਿੰਦਗੀ ਆ, ਜ਼ਿੰਦਗੀ ਜੋ ਦੁਬਾਰਾ ਨਹੀਂ ਮਿਲਦੀ, ਇੱਕ ਵਾਰੀ ਲੰਘ ਜੇ। ਤੇ ਇੱਧਰ ਆ ਸਟਾਫ ਰੂਮ ਹੁੰਦਾ ਸੀਗਾ। ਆ ਸਾਹਮਣੇ ਆਪਣੇ ਇਹ ਹੁੰਦੀ ਸੀ ਕੰਪਿਊਟਰ ਲੈਬ, ਤੇ ਆ ਆਪਣਾ ਹੁੰਦਾ ਸੀ ਕਲਾਸ ਆਪਣੀ। ਇਹ ਹੁੰਦੀ ਸੀ ਦਸਵੀਂ ਕਲਾਸ, ਇਹ ਆਪਣੀ ਕਲਾਸ ਹੁੰਦੀ ਸੀ ਇਹ। ਇਹਦੇ ਦੋ ਗੇਟ ਆ ਕਲਾਸ ਦੇ, ਅਸੀਂ ਮਗਰ ਬਹਿੰਦੇ ਹੁੰਦੇ ਸੀਗੇ। ਆ ਦੋਸਤੋ, ਆ ਇੱਕ ਆਹ ਬਾਰ ਆ, ਇੱਧਰ ਮਗਰ ਬਹਿੰਦੇ ਹੁੰਦੇ ਸੀਗੇ ਅਸੀਂ। ਆਹ ਬਾਰ ਖੋਲ੍ਹ ਕੇ ਬੈਂਚ ਵਿੱਚ ਲਾ ਕੇ ਇੱਥੇ ਬਹਿੰਦੇ ਹੁੰਦੇ ਸੀਗੇ। ਗਰਮੀ 'ਚ ਲਾਈਟ ਉੱਠ ਜਾਣੀ, ਬਾਰ ਖੋਲ੍ਹ ਕੇ ਬਹਿ ਜਾਣਾ, ਵਿੱਚ ਬੈਂਚ ਲਾ ਲੈਣਾ, ਵਧੀਆ ਨਜ਼ਾਰੇ ਆਉਂਦੇ, ਬੜੇ ਨਜ਼ਾਰੇ ਹੁੰਦੇ ਹੁੰਦੇ ਸੀਗੇ। ਆਹ ਦਸਵੀਂ ਬੀ ਹੁੰਦੀ ਸੀ, ਉਹਦੇ 'ਚ ਪਿੰਡ ਦੇ ਜਵਾਕ ਹੁੰਦੇ ਸੀ, ਇਹਦੇ 'ਚ ਆਸੇ ਪਾਸੇ ਪਿੰਡਾਂ ਦੇ ਜਵਾਕ ਪੜ੍ਹਦੇ ਹੁੰਦੇ ਸੀ, ਉਹ ਹੁੰਦੇ ਸੀਗੇ ਬੀ ਕਲਾਸ 'ਚ। ਅਤੇ ਇੱਦੋਂ ਅੱਗੇ ਨੌਵੀਂ ਏ ਅਤੇ ਨੌਵੀਂ ਬੀ ਹੁੰਦੀ ਸੀਗੀ। ਇਹਦਾ ਹੁਣ ਕਮਰੇ ਨਵੇਂ ਪਾਤੇ, ਪਹਿਲਾਂ ਉਸੇ ਨਾਲ ਦੇ ਕਮਰੇ ਪੁਰਾਣੇ ਹੁੰਦੇ ਸੀਗੇ। ਅਤੇ ਇੱਧਰਲੇ ਪਾਸੇ ਆਹ ਪਾਰਕ ਹੁੰਦੇ ਸੀਗੇ ਜਿਹੜਾ, ਇਹ ਕੱਚੇ ਹੁੰਦੇ ਸੀਗੇ, ਹੁਣ ਤਾਂ ਇੰਟਰਲੋਕ ਟਾਇਲ ਚੈਂਤੀ ਆ ਪਾਰਕਾਂ ਵਿੱਚ। ਇਹ ਦੋ ਪਾਰਕ ਹੁੰਦੇ ਸੀ, ਹੁਣ ਤਾਂ ਇੱਕ ਬਣਾ ਤਾ ਸਾਰਾ। ਇਹਦੇ ਵਿੱਚ ਦੀ ਲਾਂਘਾ ਹੁੰਦਾ ਸੀਗਾ, ਹੁਣ ਤਾਂ ਇੱਕ ਬਣਾ ਤਾ, ਅੱਗੇ ਦੋ ਸੀਗੇ ਪਾਰਕ। ਬਾਕੀ ਆ ਸਾਰਾ ਕੁਛ ਆਏਂ ਸੀਗਾ। ਇੱਥੇ ਬਹਿੰਦੇ ਹੁੰਦੇ ਸੀਗੇ। ਜਦੋਂ ਕਿਸੇ ਸਰ ਦਾ ਜਾਂ ਮੈਡਮ ਦਾ ਕੰਮ ਨਾ ਕੀਤਾ ਹੋਣਾ ਅਤੇ ਮੈਡਮਾਂ ਨੂੰ ਬਹਿ ਕੇ ਸਿਰ ਸੁੱਟ ਕੇ ਪੈ ਜਾਣਾ ਬੈਂਚ 'ਤੇ, ਮੈਡਮ ਜੀ ਸਿਰ ਦੁਖਦਾ, ਸਰ ਜੀ ਸਿਰ ਦੁਖਦਾ, ਅਤੇ ਧੁੱਪੇ ਬਹਿ ਜਾਈਏ। ਕਹਿੰਦੇ ਚਲੋ ਧੁੱਪੇ ਬਹਿ ਜਾਓ ਸਿਆਲ 'ਚ, ਚੱਲ ਧੁੱਪੇ ਜਾ ਕੇ ਬਹਿ ਜਾ। ਕਿਉਂ ਕੰਮ ਤਾਂ ਕੀਤਾ ਨਹੀਂ ਹੁੰਦਾ ਸੀ, ਬਹਾਨਾ ਹੁੰਦਾ ਸੀਗਾ ਇੱਕ। ਅਤੇ ਇੱਧਰ ਦੀ ਮਗਰ ਦੀ ਅਸੀਂ ਭੱਜਦੇ ਹੁੰਦੇ ਸੀਗੇ। ਇੱਧਰ ਕਿਤਾਬ ਜਾਲੀ ਪਾਟੀ ਹੁੰਦੀ ਸੀ, ਜਾਲੀ ਵਿੱਚ ਦੀ ਕਿਤਾਬਾਂ ਸਿੱਟ ਦੇਣੀਆਂ ਇੱਕ ਇੱਕ ਕਰਕੇ, ਫਿਰ ਕਿੱਟ ਸਿੱਟ ਦੇਣੀ ਅਤੇ ਮੁੜ ਕੇ ਇੱਧਰ ਦੀ ਆ ਕੇ ਪਾ ਕੇ ਕਿਤਾਬਾਂ ਅਤੇ ਮੁੜ ਕੇ ਭੱਜ ਜਾਂਦੇ ਹੁੰਦੇ ਸੀਗੇ। ਆਹ ਸਾਰੇ ਕਮਰੇ ਬਾਅਦ 'ਚ ਬਣਿਆ, ਪਹਿਲਾਂ ਇੱਧਰ ਕੋਈ ਕਮਰਾ ਨਹੀਂ ਸੀਗਾ, ਇਹ ਸਾਰਾ ਖੁੱਲ੍ਹਾ ਹੀ ਸੀਗਾ ਥਾਂ। ਇਹ ਜ਼ਿੰਦਗੀ ਆ ਨਾ ਜਿਹੜੀ, ਇਹ ਜ਼ਿੰਦਗੀ ਇਹ ਦੁਬਾਰਾ ਨਹੀਂ ਮਿਲਣੀ, ਨਾ ਉਹ ਯਾਰ, ਨਾ ਉਹ ਮਿਲਣਾ, ਨਾ ਇਹ ਜ਼ਿੰਦਗੀ ਮਿਲਿਆ। ਸਾਰਾ ਪਾਰਕ ਹੁਣ ਬਣਾ ਤੇ ਵਧੀਆ ਪੱਕੇ ਬਣਾ ਤੇ, ਅੱਗੇ ਕੱਚੇ ਹੁੰਦੇ ਸੀ ਸਾਰੇ। ਆਸ ਵਿੱਚ ਘਾਹ ਲੱਗਿਆ ਹੁੰਦਾ ਸੀਗਾ। ਅਤੇ ਇੱਧਰ ਬਗ ਮਗਰਲੇ ਪਾਸੇ ਰਸੋਈ ਆ, ਨਾਲ ਉਹਦੇ ਬੀਬੀਆਂ ਖਾਣਾ ਬਣਾਉਂਦੀਆਂ ਹੁੰਦੀਆਂ ਸੀਗੀਆਂ, ਖਾਣਾ ਖਾਂਦੇ ਹੁੰਦੇ ਸੀਗੇ। ਇੱਧਰ ਰਸੋਈ, ਉਹ ਰਸੋਈ ਆ ਅਤੇ ਨਾਲ ਹੀ ਇਹਦੇ ਖਾਣਾ ਬਣਾਉਣ ਵਾਲਾ, ਅਤੇ ਇੱਥੇ ਬਣਾਉਂਦੇ ਹੁੰਦੇ ਸੀ ਬੀਬੀਆਂ ਖਾਣਾ। ਅਤੇ ਸੱਤਵੀਂ, ਛੇਵੀਂ, ਸੱਤਵੀਂ, ਅੱਠਵੀਂ ਨੂੰ ਮਿਲਦਾ ਹੁੰਦਾ ਸੀਗਾ, ਨੌਵੀਂ, ਦਸਵੀਂ ਨੂੰ ਮਿਲਦਾ ਹੁੰਦਾ ਸੀ। ਵਿੱਚ ਲਾਈਨਾਂ ਦੇ ਲਾ ਕੇ ਖਾਂਦੇ ਹੁੰਦੇ ਸੀਗੇ। ਜੇ ਵੱਧ ਜਾਣਾ ਤਾਂ ਖ ਮਿਲ ਜਾਂਦਾ ਹੁੰਦਾ ਸੀ, ਨਹੀਂ ਤਾਂ ਵਿੱਚ ਲਾਈਨਾਂ ਦੇ ਲਾ ਕੇ ਜਾਂ ਕਿਸੇ ਨੂੰ ਅੱਠਵੀਂ, ਛੇਵੀਂ, ਸੱਤਵੀਂ ਵਾਲੇ ਨੂੰ ਘੱਲ ਕੇ ਲੈ ਲੈਂਦੇ ਹੁੰਦੇ ਸੀਗੇ। ਆਹ ਗਰਾਊਂਡ ਆ ਸਕੂਲ ਦਾ। ਹੈ ਤਾਂ ਬਾਕੀ ਸਾਰਾ ਕੁਛ ਆਈ ਆ, ਬਸ ਆਹ ਪਾਰਕ ਪੱਕਾ ਬਣਾ ਤਾ, ਵਿੱਚ ਕਮਰੇ ਨਵੇਂ ਪੈ ਗਏ ਆ। ਇੱਧਰ ਕਬੱਡੀ ਖੇਡੀ ਜਾਂਦੇ ਬੱਚੇ ਜਵਾਕ। ਉਹ ਉੱਧਰ ਵੀ ਕਮਰੇ ਸੀਗੇ, ਉੱਧਰ ਛੇਵੀਂ, ਸੱਤਵੀਂ, ਅੱਠਵੀਂ ਹੁੰਦੇ ਸੀਗੇ। ਆਹ ਬਾਥਰੂਮ ਹੁੰਦਾ ਸੀਗਾ ਅਤੇ ਇਹ ਨਾਲ ਇੱਕ ਜਨਰੇਟਰ ਵਾਲਾ ਸੀਗਾ। ਉਹ ਪੈਪ ਆ ਜਿਹੜੀ ਲੱਗੀ, ਆਹ ਪੈਪ ਉੱਤੋਂ ਦੀ ਭੱਜਦੇ ਹੁੰਦੇ ਸੀ ਤੀਜੇ, ਚੌਥੇ ਅਤੇ ਪੰਜਵੇਂ ਪੀਰੀਅਡ ਘਰੇ ਜਾਣ ਲਈ। ਅਤੇ ਇੱਥੇ ਨਲਕਾ ਲੱਗਿਆ ਹੁੰਦਾ ਸੀਗਾ, ਹੁਣ ਤਾਂ ਨਲਕਾ ਪੱਟ ਤਾ ਇਹ। ਅਤੇ ਇੱਥੋਂ ਪਾਣੀ ਪੀਂਦੇ ਹੁੰਦੇ ਸੀਗੇ। ਅਤੇ ਇੱਧਰ ਕਲਾਸਾਂ ਦੂਜੀਆਂ ਬੈਠੀਆਂ ਹੁੰਦੀਆਂ, ਛੇਵੀਂ, ਸੱਤਵੀਂ, ਅੱਠਵੀਂ ਕਲਾਸ ਹੁੰਦੀ ਸੀਗੀ ਇੱਧਰ। ਇਹ ਸਾਰੀ ਸੜਕ ਦੇ ਉੱਤੇ ਲੱਗ ਜਾਂਦੇ ਆ। ਇੱਧਰ ਵੀ ਅਸੀਂ ਬਹਿੰਦੇ ਰਹੇ ਹਾਂ ਸੱਤਵੀਂ ਮੌਕੇ। ਇੱਧਰ ਚੋਬਰ ਕਬੱਡੀ ਖੇਡੀ ਜਾਂਦੇ ਆ। ਆਹ ਸਟੇਜ ਸਟੇਜ ਉੱਤੇ ਸਾਨੂੰ ਖਿਲਾਰਦੇ ਹੁੰਦੇ ਸੀ ਤੜਕੇ ਕੱਢ ਕੇ, ਜਿਹਦੇ ਨੈਰੋ ਪੈਂਟਾਂ ਪਾਈਆਂ, ਵਾਲ ਖੜ੍ਹੇ ਆ ਜਾਂ ਸ਼ਰਟ ਬਾਹਰ ਆ, ਇਹ ਸਟੇਜ 'ਤੇ ਕੱਢ ਕੇ ਖਿਲਾਰਦੇ ਹੁੰਦੇ ਸੀਗੇ ਸਾਨੂੰ। ਅਸੀਂ ਤਾਂ ਪ੍ਰੇਲ 'ਚ ਜਾਂਦੇ ਨਹੀਂ ਹੁੰਦੇ, ਅਸੀਂ ਮਗਰੋਂ ਕਮਰੇ ਕਮਰਿਆਂ ਦੇ ਮਗਰ ਲੁੱਕ ਕੇ ਖੜ੍ਹ ਜਾਂਦੇ। ਜਦੋਂ ਪ੍ਰੇਲ ਹੋ ਜਾਣੀ ਉਦੋਂ ਵਿੱਚ ਰਲ ਜਾਣਾ ਭੱਜ ਕੇ। ਆਹ ਸਾਰੇ ਕਮਰੇ ਨਵੇਂ ਪਏ ਆ। ਇਹ ਜ਼ਿੰਦਗੀ ਸੀਗੀ, ਹੁਣ ਕੋਈ ਜ਼ਿੰਦਗੀ ਨਹੀਂ। ਆਹ ਆਪਣਾ ਗੁਰੂ ਘਰ ਆ ਸਕੂਲ ਦੇ ਲਾਗੇ। ਇੱਥੋਂ ਅਸੀਂ ਪ੍ਰਸ਼ਾਦ ਖਾ ਕੇ ਆਉਂਦੇ ਹੁੰਦੇ ਸੀਗੇ ਜਦੋਂ ਭੱਜਦੇ ਹੁੰਦੇ ਸੀਗੇ ਸਕੂਲ 'ਚ ਜਾ ਕੇ। ਉਦੋਂ ਇਹ ਬਣਦਾ ਸੀਗਾ ਗੁਰੂ ਘਰ ਨਵਾਂ।